ਮਿੱਤਰੋ, ਇਹੋ ਜਿਹੇ ਘੋੜੇ ਪੈਦਾ ਕਰਾਉਣ ਵਾਸਤੇ ਹਜ਼ਾਰਾਂ ਤਾਂ ਸੁੱਖਾਂ ਸੁੱਖਣੀਆਂ ਪੈਂਦੀਆਂ ਨੇ, ਬੜੀ ਡੂੰਘੀ ਤਪੱਸਿਆ ਕਰਨੀ ਪੈਂਦੀ ਆ ਤੇ ਆਮ ਇਹੋ ਜਿਹੇ ਘੋੜੇ ਘਰ ਘਰ ਨਹੀਂ ਪੈਦਾ ਹੁੰਦੇ। ਗਿਣਵੇਂ ਚੁਣਵੇਂ ਘੋੜਿਆਂ ਦੇ ਵਿੱਚੋਂ ਇੱਕ ਆ ਹੀਰਾ। ਜਦੋਂ ਪਿੰਡ ਸਾਹੇਵਾਨੇ ਦਾ ਜ਼ਿਕਰ ਆਉਂਦਾ ਨਾ, ਤਾਂ ਪਾਰਸ ਦੀ ਗੱਲ ਉੱਥੇ ਲਾਜ਼ਮੀ ਛਿੜਦੀ ਆ। ਅੱਜ ਉਸੇ ਦਾ ਪੁੱਤ ਹੀਰਾ ਦਿਖਾਉਣਾ ਤੁਹਾਨੂੰ, ਜਿਹੜਾ ਅੱਜ ਕੱਲ੍ਹ ਸਾਹਿਬਾਨੇ ਪਿੰਡ ਦੀ ਪਛਾਣ ਬਣ ਚੁੱਕਿਆ। ਅਕਸਰ ਹੀ ਆਪਾਂ ਸੁਣਦੇ ਹਾਂ ਵੀ ਮਰੇ ਹੋਏ ਤਾਂ ਮੁੜ ਆਉਂਦੇ ਆ, ਪਰ ਵਿਕੇ ਵੇ ਵਾਪਸ ਨਹੀਂ ਮੁੜਦੇ। ਪਾਰਸ ਨੂੰ ਲਿਜਾ ਕੇ ਵਾਹਿਗੁਰੂ ਨੇ ਜਿਹੜਾ ਜ਼ਖਮ ਇੰਦਰ ਤੁੰਗ ਨੂੰ ਦਿੱਤਾ ਸੀ, ਉਹ ਸਮੇਂ ਦੇ ਨਾਲ ਤੇ ਹੀਰੇ ਦੇ ਆਉਣ ਨਾਲ ਭਰ ਤਾਂ ਗਿਆ, ਪਰ ਉਸ ਜ਼ਖਮ ਦਾ ਜਿਹੜਾ ਨਿਸ਼ਾਨ ਆ ਉਹ ਸਾਰੀ ਜ਼ਿੰਦਗੀ ਨਹੀਂ ਜਾਣਾ, ਕਿਉਂਕਿ ਪਾਰਸ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਨੁਕਰਿਆਂ ਦੇ ਵਿੱਚ ਇੱਕ ਬੜਾ ਹੀ ਲਿਵਿੰਗ ਲੈਜੈਂਡ ਘੋੜਾ ਸੀ ਦੋਸਤੋ ਇਹ, ਜਿਹਨੂੰ ਪਰਮਾਤਮਾ ਨੇ ਬਹੁਤ ਥੋੜ੍ਹਾ ਸਮਾਂ ਦਿੱਤਾ ਸੀ ਤੇ ਇੱਕ ਉਹ ਦੁਨੀਆ ਤੇ, ਜਾਂ ਇਹ ਕਹਿ ਲਓ ਵੀ ਘੋੜਾ ਜਗਤ ਨੂੰ ਪਛਤਾਵਾ ਲਾ ਕੇ ਤੁਰ ਗਿਆ। ਉਹਦੀ ਘਾਟ ਕਦੇ ਪੂਰੀ ਨਹੀਂ ਹੋ ਸਕਦੀ, ਕਿਉਂਕਿ ਜਿਹੜੇ ਵੀ ਸ਼ੋਅ ਦੇ ਵਿੱਚ ਜਾ ਕੇ ਖੜ੍ਹਿਆ ਉਹ, ਜਿਹੜੇ ਵੀ ਕੀ ਹਰ ਇੱਕ ਸ਼ੋਅ ਦੇ ਵਿੱਚ ਲੱਗਿਆ ਉਹ, ਜਿੱਥੇ ਨੁਕਰੇ ਘੋੜੇ ਖੜ੍ਹਦੇ ਆ ਸ਼ੋਆਂ 'ਚ, ਤੇ ਉਹਨੇ ਵੱਖਰਾ ਆਪਦਾ ਟਰੈਂਡ ਸੈੱਟ ਕੀਤਾ। ਹਰ ਸ਼ੋਅ ਦੇ ਵਿੱਚ ਉਹ ਚੈਂਪੀਅਨ ਆਫ ਚੈਂਪੀਅਨ ਬਣ ਕੇ ਨਿਕਲਿਆ, ਦੁੱਧ ਦੰਦ ਤੋਂ ਲੈ ਕੇ ਸਟੈਲੀਅਨ ਕੈਟਾਗਰੀ ਤੱਕ। ਸੋ ਅਕਸਰ ਹੀ ਆਪਾਂ ਦੇਖਦੇ ਹਾਂ ਵੀ ਲੋਕ ਘੋੜੇ ਨੂੰ ਕੰਨਾਂ ਤੋਂ ਜਾਂ ਸੁੰਬਾਂ ਤੋਂ ਦੇਖਣਾ ਸ਼ੁਰੂ ਕਰਦੇ ਆ, ਪਰ ਆਹ ਹੀਰੇ ਨੂੰ ਜਿੱਧਰੋਂ ਮਰਜ਼ੀ ਦੇਖ ਲਓ, ਤੁਹਾਨੂੰ ਕਿਸੇ ਪਾਸਿਓਂ ਇਹਦੇ 'ਚ ਕੋਈ ਕਾਣ ਨਜ਼ਰ ਨਹੀਂ ਆਉਣਾ। ਕੰਨ ਕੁੰਨ ਦੇਖੋ ਯਾਰ, ਕਿੰਨਾ ਜ਼ਿਆਦਾ ਸ਼ੌਕੀਨ ਆ ਇਹਦਾ, ਬੜਾ ਛੋਟਾ ਤੇ ਕੁੰਡੀ ਵਾਲਾ ਕੰਨ ਆ। ਇਹਦੀ ਬੂਥ ਦੇਖ ਲਓ, ਲਮੇਟ ਦੇਖ ਲਓ, ਗਰਦਨ ਕੰਨੀ ਨਿਗਾਹ ਮਾਰ ਲਓ, ਮਜ਼ਬੂਤੀ ਦੇਖ ਲਓ, ਪਿੱਠ ਪੁੜਾ ਦੇਖ ਲਓ, ਤੇ ਲੱਗਦੀ ਆ ਕਿਸੇ ਪਾਸੇ ਕੋਈ ਘਾਟ? ਮਿੱਤਰੋ, ਜੇ ਆਪਾਂ ਕਿਸੇ ਮੂਰਤੀ ਘੜਨ ਵਾਲੇ ਨੂੰ ਕਹਿ ਦਈਏ ਨਾ ਵੀ ਇੱਕ ਬਹੁਤ ਚੰਗੇ ਘੋੜੇ ਦੀ ਸਾਨੂੰ ਮੂਰਤੀ ਬਣਾ ਕੇ ਦੇ ਦੇ, ਤਾਂ ਉਹ ਜਿਹੜੀ ਮੂਰਤੀ ਬਣਾਊਗਾ ਹੂਬਹੂ ਆ ਹੀਰੇ ਨਾਲ ਦੀ ਹੋਊਗੀ। ਸੋ ਅੱਜ ਆਪਾਂ ਤੁਹਾਨੂੰ ਇਹਦੇ ਦਰਸ਼ਨ ਕਰਾ ਰਹੇ ਹਾਂ ਹੀਰੇ ਦੇ। ਆਪਦੇ ਪਿਓ ਦੀਆਂ ਪੈੜਾਂ ਦੇ ਵਿੱਚ ਇਹ ਵੀ ਪੈੜਾਂ ਪਾ ਰਿਹਾ ਗਾ। ਇਹਨੂੰ ਵੀ ਬਾਈ ਇੰਦਰ ਤੁੰਗ ਨੇ ਸ਼ੋਆਂ ਦੇ ਵਿੱਚ ਦੁੱਧ ਦੰਦ ਤੋਂ ਲੈ ਕੇ ਹੁਣ ਤੱਕ ਲਾਇਆ ਗਾ। ਐਤਕੀ ਇਹ ਚਾਰ ਦੰਦ ਹੋ ਗਿਆ ਤੇ ਸਟੈਲੀਅਨ ਕੈਟਾਗਰੀ ਦੇ ਵਿੱਚ ਲੱਗਿਆ ਸੀ। ਜਿੰਨੇ ਸ਼ੋਆਂ ਦੇ ਵਿੱਚ ਗਿਆ ਇਹ ਪਹਿਲੇ ਤੋਂ ਦੂਜੇ ਨੰਬਰ ਤੋਂ ਪਿੱਛੇ ਨਹੀਂ ਹਟਿਆ। ਦੂਜੇ ਤੇ ਆਉਣ ਦਾ ਕਾਰਨ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਹਾਲੇ ਇਸ ਵਾਰ ਇਹ ਘੋੜਿਆਂ ਦੇ ਬਰਾਬਰ ਖੜ੍ਹਿਆ ਗਾ ਉਮਰ ਦੇ ਹਿਸਾਬ ਨਾਲ। ਅਗਲੇ ਸਾਲ ਤੁਸੀਂ ਇਹਨੂੰ ਫੇਰ ਦੇਖੋਗੇ ਸ਼ੋਆਂ ਦੇ ਵਿੱਚ ਨਿੱਤਰਦਾ। ਤੇ ਗੱਲਬਾਤ ਜਮਾਂ ਐਂਡ ਕਰਾਈ ਪਈ ਆ ਬਾਬੇ ਨੇ। ਸਟੱਡ ਸਰਵਿਸ ਇਹਦੀ ਓਪਨ ਕੀਤੀ ਵੀ ਆ। ਅੱਜ ਤੁਹਾਨੂੰ ਕੱਲਾ ਟ੍ਰੇਲਰ ਜਿਹਾ ਦਿਖਾਇਆ ਗਾ ਤੇ ਕੁਛ ਕੁ ਟਾਈਮ ਤੱਕ ਜਲਦੀ ਫੁੱਲ ਵੀਡੀਓ ਲੈ ਕੇ ਆਵਾਂਗੇ, ਜਿਹਦੇ ਵਿੱਚ ਆਪਾਂ ਸਾਰੀ ਗੱਲਬਾਤ ਇੰਦਰ ਤੁੰਗ ਦੇ ਨਾਲ ਇੰਟਰਵਿਊ ਦੇ ਵਿੱਚ ਪਾਰਸ ਬਾਰੇ ਕਰਾਂਗੇ ਤੇ ਇੰਦਰ ਦੇ ਘੋੜਿਆਂ ਵਾਲੇ ਸਫ਼ਰ ਬਾਰੇ ਕਰਾਂਗੇ, ਤੇ ਬਾਕੀ ਦੀ ਗੱਲਬਾਤ ਆ ਨਾ ਜਿਹੜੀ ਉਹ ਹੀਰੇ ਬਾਰੇ ਕਰਾਂਗੇ, ਜਿਹੜੀ ਅੱਜ ਕੱਲ੍ਹ ਮੌਕੇ ਦੀ ਗੱਲਬਾਤ ਆ। ਸੋ ਬੱਚੇ ਵੀ ਇਹਦੇ ਆ ਗਏ ਆ, ਚੰਗੇ ਸੋਹਣੇ ਰਿਜ਼ਲਟ ਆਏ ਆ, ਤੇ ਵੀਡੀਓ ਫੁੱਲ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉਹ ਬੱਚਿਆਂ ਦੇ ਵੀ ਦਰਸ਼ਨ ਪਵਾਵਾਂਗੇ, ਸਾਰਾ ਫੀਸ ਬਾਰੇ ਵੀ ਦੱਸਾਂਗੇ। ਸੋ ਇੱਕ ਵਾਰੀ ਤੁਸੀਂ ਮੋਟੀ ਜੀ ਨਿਗਾਹ ਮਾਰ ਲਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਬੰਦੇ ਦੀ ਹੌਸਲਾ ਅਫਜ਼ਾਈ ਕਰ ਦਿਓ ਇੰਦਰ ਤੁੰਗ ਦੀ, ਪਿੰਡ ਸਾਹਿਬਾਨੇ ਵਾਲੇ ਦੀ, ਵੀ ਬਾਬੇ ਨੇ ਉਹਦੀ ਮਿਹਨਤ ਨੂੰ ਰੰਗ ਲਿਆਂਦਾ, ਬਹੁਤ ਚੰਗਾ ਬੱਚਾ ਤਿਆਰ ਹੋਇਆ ਹੀਰਾ। ਜਿਹੋ ਜਿਹਾ ਇਹਦਾ ਨਾਂ ਗਾ ਉਹੇ ਜਿਹਾ ਹੀ ਇਹਦਾ ਕਿਰਦਾਰ ਆ ਦੋਸਤੋ। ਇਹਦਾ ਨਖਰਾ ਦੇਖੋ ਤੁਸੀਂ, ਖੂਬਸੂਰਤੀ ਇਹਦੀ ਚੈੱਕ ਕਰੋ, ਗੁਲਾਬੀਪਣ ਬੜਾ ਗਾ ਤੇ ਹਰ ਵਕਤ ਨਾ ਇਹ ਬੜਕ 'ਚ ਹੀ ਰਹਿੰਦਾ ਘੋੜਾ। ਸੋ ਮਿੱਤਰੋ, ਜਿਹੜੇ ਵੀ ਕਿਸੇ ਭਰਾ ਨੇ ਸਟੱਡ ਸਰਵਿਸ ਲੈਣੀ ਆ, ਇਹ ਇੱਕ ਉਹੋ ਜਿਹਾ ਘੋੜਾ ਵੀ ਜਿਹਨੂੰ ਦੇਖ ਦੇਖ ਬੰਦੇ ਦਾ ਚਿੱਤ ਊਈਂ ਖਿੜੀ ਜਾਂਦਾ, ਰੂਹ ਖਿੜ ਜਾਂਦੀ ਆ। ਤੇ ਜੇ ਕੋਈ ਬੰਦਾ ਬਿਮਾਰ ਠਮਾਰ ਆ, ਉਹ ਵੀ ਇਹਨੂੰ ਜਾ ਕੇ ਦੇਖ ਲੂ ਨਾ, ਜਾਂ ਤੁਰੇ ਫਿਰਦੇ ਨੂੰ ਦੇਖ ਲੂ, ਤੇ ਉਹ ਵੀ ਨੌ ਵਾਰ ਨੌ ਹੋ ਜਾਊਗਾ। ਇਹੋ ਜਿਹਾ ਕਰੰਟ ਤੇ ਜੋਸ਼ ਭਰਿਆ ਪਰਮਾਤਮਾ ਨੇ ਇਹਦੇ ਵਿੱਚ। ਸੋ ਆਪਾਂ ਗੱਲਬਾਤ ਸਾਰੀ ਇੰਦਰ ਦੇ ਨਾਲ ਕਰਾਂਗੇ ਤੇ ਬਾਈ ਨੂੰ ਹੋਰ ਵੀ, ਜਿਵੇਂ ਆਪਾਂ ਸਾਰੇ ਘੋੜਿਆਂ ਵਾਲੇ ਭਰਾ ਜਾਣਦੇ ਹੀ ਆ, ਸ਼ੋਆਂ ਦਾ ਬੜਾ ਕਰੇਜ ਆ। ਇਕੱਲੇ ਘੋੜੇ ਨੂੰ ਨੂੰ ਲੈ ਕੇ ਨਹੀਂ, ਹੋਰ ਵੀ ਜਿੰਨੇ ਜਾਨਵਰ ਬਾਈ ਦੇ ਫਾਰਮ ਦੇ ਉੱਤੇ ਖੜ੍ਹੇ ਆ, ਚਾਹੇ ਉਹ ਕੋਈ ਬਛੇਰੀਆਂ ਨੇ, ਬਛੇਰੇ ਆ ਜਾਂ ਵੱਡੀਆਂ ਘੋੜੀਆਂ ਨੇ, ਉਹ ਵੀ ਸਾਰੀਆਂ ਸ਼ੋਅ ਵਿਨਰ ਨੇ ਮਿੱਤਰੋ। ਤੇ ਟਰਾਫੀਆਂ ਦੇ ਨਾਲ ਬਾਈ ਦਾ ਕਮਰਾ ਭਰਿਆ ਪਿਆ, ਬੜਾ ਕਰੇਜ ਆ ਬਾਈ ਨੂੰ ਸ਼ੋਆਂ ਦਾ। ਸੋ ਲੁਧਿਆਣੇ ਏਰੀਏ ਦੇ ਵਿੱਚ ਆਪਾਂ ਜਿਵੇਂ ਦੇਖਦੇ ਹਾਂ, ਆਮ ਲੁਧਿਆਣਾ ਏਰੀਆ ਮਾਰਵਾੜੀ ਘੋੜੇ ਘੋੜੀਆਂ ਦਾ ਗੜ੍ਹ ਆ, ਤੇ ਇਹ ਇੱਕੋ ਇੱਕ ਇਹੋ ਜਿਹਾ ਬੰਦਾ ਇੰਦਰ ਤੁੰਗ ਜਿਹਨੇ ਉਸ ਏਰੀਏ ਦੇ ਵਿੱਚ ਨੁਕਰਾ ਬਲੱਡ ਲਾਈਨ ਨੂੰ ਸਾਂਭ ਕੇ ਰੱਖਿਆ ਵਿਆ। ਸੋ ਅੱਜ ਦੇ ਲਈ ਇੰਨਾ ਹੀ, ਵੀਡੀਓ ਫੁੱਲ ਆਊਗੀ ਤੇ ਕੁਛ ਕੁ ਟਾਈਮ ਤੱਕ ਸ਼ੇਅਰ ਕਰਦੇ ਹਾਂ। ਹੁਣ ਅਸੀਂ ਲਿਜਾਂਦੇ ਹਾਂ ਘੋੜੇ ਨੂੰ ਵਾਪਸ ਤੇ ਦੁਬਾਰੇ ਦਰਸ਼ਨ ਕਰਾਵਾਂਗੇ ਤੁਹਾਡੇ ਅਗਲੀ ਵੀਡੀਓ ਦੇ ਵਿੱਚ।